ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਆਪਾਂ ਸਪੌਟਲੈਸ ਬੱਚਾ ਲਿਆਏ ਆ ਤੇ ਬਣੇ ਰਹੋ ਜੀ ਵੀਡੀਓ ਦੇ ਐਂਡ ਤੱਕ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਜੇ ਤੁਸੀਂ ਆਪਣੇ ਪੇਜ ਤੇ ਕਾਸੇ ਵੀ ਚੀਜ਼ ਦੀ ਵੀਡੀਓ ਪ੍ਰਮੋਸ਼ਨ ਕਰਾਉਣੀ ਆ, ਕੋਈ ਟਰੈਕਟਰ ਦੀ, ਕੋਈ ਮੋਟਰਸਾਈਕਲ ਦੀ, ਕੋਈ ਘੋੜਿਆਂ ਦੀ, ਕੋਈ ਵੀ ਚੀਜ਼ ਦੀ ਵੀਡੀਓ ਕਰਾਉਣੀ ਆ ਤਾਂ ਇੱਕ ਵਾਰੀ ਸੰਪਰਕ ਜ਼ਰੂਰ ਕਰਿਓ ਜੀ। ਤੇ ਨੰਬਰ ਮੈਂ ਵੀਡੀਓ ਦੇ ਐਂਡ ਵਿੱਚ ਮੈਂ ਦੇ ਦੂੰ ਆਪਦਾ। ਤੇ ਕਰਦੇ ਆਂ ਆ ਬਸ਼ੇਰੇ ਦੀ ਡਿਟੇਲ ਬਾਰੇ ਗੱਲਬਾਤ। ਤੇ ਬਾਰਾਂ ਮਹੀਨੇ ਉਮਰ ਦੱਸੀ ਆ ਜੀ ਮਾਲਕ ਵੀਰਾਂ ਨੇ, ਨੂਰੇ ਘੋੜੇ ਦਾ ਪੋਤਾ ਗਾ। ਤੇ ਬਾਕੀ ਰੇਟ ਬਾਈ ਹੋਰੇ ਦੱਸਣਗੇ ਫੋਨ ਤੇ। ਬਾਕੀ ਬਾਈ ਹੋਰੇ ਕਹਿੰਦੇ ਆਪਾਂ ਭਾਅ ਸਿਰ ਦੇ ਦਾਂਗੇ ਬੱਚਾ। ਤੇ ਏਰੀਆ ਹੈਗਾ ਜੀ ਬਾਈ ਹੋਰਿਆਂ ਦਾ ਨਾਭਾ। ਤੇ ਇੰਨੀ ਕੁ ਡਿਟੇਲ ਦੱਸੀ ਸੀ ਆਪਾਂ ਨੂੰ ਭਰਾਵਾਂ ਨੇ, ਤੁਹਾਡੇ ਨਾਲ ਆਪਾਂ ਸਾਂਝੀ ਕਰਤੀ। ਬਾਕੀ ਗੱਲਬਾਤ ਕਰਕੇ ਪੁੱਛ ਲਿਓ ਜੇ ਕੋਈ ਮਾੜੀ ਮੋਟੀ ਡਿਟੇਲ ਰਹਿ ਗਈ। ਨੰਬਰ ਸਕਰੀਨ ਤੇ ਹੈ ਜੀ, ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ। ਬੱਚਾ ਬਾਈ ਹੋਰੇ ਕਹਿੰਦੇ ਆਪਾਂ ਭਾਅ ਸਿਰ ਦੇ ਦਾਂਗੇ ਤੇ ਨੰਬਰ ਮੇਰਾ ਸਕਰੀਨ ਤੇ ਹੈ ਜੀ ਹੁਣ।